ہاں جی وی ست سری اکال جی میرے ویراں نوں تے میرے بھراواں نوں تے میریاں بھیناں نوں۔ شروعات کردے آں اج دے نویں ولاگ دے وچ۔ تے اج ایداں ای آ، میں سکولے فیر نہیں گیا تے اج تھوڑی چھٹی ہو گئی، نیند ای نہیں پوری ہوئی۔ تے میڈم کول میں اجازت لے لئی، میں اوہنوں کہیا، میں کہیا، "میڈم، اج نا تھوڑی سستی اے نا، نیند جیہی پوری کر لئیے تے فیر میں آؤں گا سکولے۔" ایدھر ممی ڈئے کپڑے پریس کرن۔ ممی، کتھے چلے؟
یار، اپنی ڈیوٹی تے چلے، ہن کتھے جانا یار؟
تے ڈیوٹی بڑی پین ڈئی آ تے۔
چھٹی نہیں کدے اک کرن دیندے ہیگے کدے۔ اک وی نہیں چھٹی کرن دیندے ہیگے، اک وی نہیں دیندے۔
کوئی گل نہیں یار۔
ہاں۔
تے ایدھر ممی ڈئے کپڑے پریس کرن۔ تے اوہ جیکی ساڈا وچارا۔ جیکی۔ ممی نے ویکھ لو سویرے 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 چاہ دھرتی آ۔ تے پیئے فیر آپاں۔ سویرے سویرے چاہ مل جے نا، اٹھدیاں سار ای برش برش بندہ کر لے تے نال چاہ آ جے، فیر نا جیہڑی نیند نوند ہوندی سب اڈ جاندی آ۔ وی جیکی کہندا مینوں ہن گھماؤن کھڑ توں باہر۔ ویکھیں، ویکھیں جے ویکھیں ایہنے مگر مگر ویکھیا، ویکھیا۔ لے، ویکھ، ویکھ، آیا، آیا بس۔ چل۔ تے کداں آ ویکھیا، ویکھیا۔ اوہ سنگلی تے پھڑ لین دے، فیر ای جاؤں گا۔ لے۔ سنگلی پھڑ لین دے، سنگلی نہیں پھڑن دین ڈیا ہن۔ پت پھڑن دے سنگلی، سنگلی پھڑ لین دے۔ چل، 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 ویکھ، ویکھ، ویکھ۔ ہن گیٹ نوں پیر لا لینے ایداں ای۔ لا آپے، آپے کنڈی کھولن نوں پھرن ڈیا۔ تے کھول کنڈی ہن۔ کھول جیکی کنڈی۔ کھول۔ اوہ تیری بھلی ہووے۔ رہن دے، گاڑی پٹ بل آیا ای، پٹ بل۔ کداں پین ڈیا ایہنوں۔ رہن دے او بھراوا، گاڑی خطرناک آ گئیاں تے ایویں نہ منہ ماں پڑوا لئیاں نیں۔ آ جا پت ایدھر نوں آ جا، آ جا۔ گاڑی کم کر رہیا۔ پھرتی چیک کرو ایہدی ہن سویرے سویرے دی۔ ایہنوں کھچ کے لئی جاندا، ویکھ لو۔ دسیو کمنٹاں چ، جیہڑا ڈوگی اپنے نوں سویرے سویرے سیر کراؤن جاندا۔ دھپ چڑھی آ، سویر دے 7، 7:30 the time ہویا وا۔ جیکی ساڈا ڈیا سیر کرن۔ جیکی کداں پیندا کتے نوں۔ رہن دے، کیوں مرنا ای اوہناں کولوں۔ پت آ جا ایدھر نوں۔ لے کے چلیے اندر۔ بس گھم لیا نا، بہہ جا ہن ٹک کے۔ ممی ہونی ڈئے آ کھان چول۔ کون کون کھاندا ہوندا سویرے چاہ چ پا کے چول؟ مینوں تے ماسا نہیں پسند لگدے۔ ممی نے نال میرا ویکھو ولاگ چلن ڈیا وا۔
ਨਾਲ ਆਪਣਾ ਵਲੋਗ ਚੱਲਣ ਡਿਆ। ਫੋਨ ਆਪਣਾ ਛੋਟਾ ਹੀ ਆ, ਪਰ ਕੋਈ ਗੱਲ ਨਹੀਂ, ਵਲੋਗ ਚੱਲੀ ਜਾਂਦੇ ਵਿੱਚ।
ਨਹੀਂ ਨਹੀਂ, J2 ਆ।
ਹਾਂ, ਪਰ ਵਲੋਗ ਚੱਲੀ ਜਾਂਦੇ ਆ। ਦੱਸੋ ਹਾਂ, ਸਵੇਰੇ ਸਵੇਰੇ ਜਦੋਂ ਕੋਈ ਸਕੂਲੇ ਜਾਂਦਾ ਹੁੰਦਾ ਮੇਰੇ ਵਰਗਾ, ਤੇ ਜਦੋਂ ਆਵਾਜ਼ ਆਉਂਦੀ ਮਗਰ, ਹਰ ਜੁਗ ਜੁਗ ਭਗਤ ਉਪਾਇਆ, ਫਿਰ ਫੀਲ ਜਿਹੀ ਵੱਖਰੀ ਹੁੰਦੀ ਹੈ ਨਾ, ਪਾਠ ਬੋਲਦੇ ਉਦੋਂ। ਤੇ ਵੇਖਿਆ ਸਵੇਰੇ ਸਵੇਰੇ ਨਾ ਫੀਲ ਵੱਖਰੀ ਹੁੰਦੀ, ਉੱਚੀ ਕੀਤੀ ਹੋਣੀ ਆਵਾਜ਼ ਘਰਦਿਆਂ ਨੇ, ਤੋਂ ਪਰਨਾ ਬੰਨ੍ਹਦੇ ਹੋਣਾ ਤੇ ਉੱਤੋਂ ਆ ਨਾ ਬਾਬੇ ਨੇ ਪਾਠ ਚੱਲਣ ਡਿਆ ਨਾ। ਤੇ ਉਹ ਜੈਕੀ ਵੇਖੋ ਸਾਡਾ। ਮੈਂ ਕਿਹਾ ਮੈਨੂੰ ਵੀ ਇੱਕ ਚਮਚਾ ਪਾ ਦੇ, ਬੰਦਾ ਪੁੱਛੇ ਇਹਨੂੰ ਚਾਹ ਪਾਈ ਇਹਨੂੰ।
ਜਾ ਕੇ ਛਿੱਤਰ ਖਾਣੇ ਤੂੰ ਛਿੱਤਰ, ਹੋਰ ਨਹੀਂ ਕੁਝ। ਮੈਂ ਤੈਨੂੰ ਫਰਕ ਪੈ ਨਹੀਂ ਮਿੱਠਾ ਖਾ ਖਾ ਕੇ।
ਨਹੀਂ ਪੈਂਦੀ। ਮੰਮੀ ਡੇ ਰੋਟੀਆਂ ਬਣਾਉਣ। ਮੰਮੀ, ਪਰੌਂਠੀ ਲਾ ਦੋ ਮੈਨੂੰ ਇੱਕ।
ਲਾ ਦੇਣੀ, ਰੁਕ ਜਾ ਇੱਕ ਮਿੰਟ।
ਆ ਤੁਹਾਨੂੰ ਦੱਸਦੇ ਪਰੌਂਠੀ ਦੀ ਰੈਸਪੀ ਹੈ ਨਾ, ਮੰਮੀ ਮੇਰੇ ਹੱਥ ਪਰੌਂਠੀ ਕਿੱਦਾਂ ਦੀ ਲਾਉਂਦੇ ਆ।
ਆਹ ਲੂਣ ਫੜਾ ਮੈਨੂੰ। ਪਰੌਂਠੀ ਬਹੁਤ, ਮੈਂ ਪਨੀਰ ਪਾ ਕੇ ਲੱਗੀ ਲੱਥਣ ਕੇ।
ਨਹੀਂ ਨਹੀਂ, ਚੱਲ ਜਿੱਦਾਂ ਵੀ ਆ ਦੱਸਦੇ ਆ ਅੱਜ।
ਪਰੌਂਠੀ ਲਾਹ ਕੇ ਦੇਣ ਲੱਗੇ ਆ।
ਫਿਰ ਤੋਂ।
ਆਹ ਵੇਖੋ ਜੀ, ਆਪਾਂ ਨਾ ਜੱਸੀ ਨੂੰ ਨਾ ਸਿੰਪਲ ਜਿਹੀ ਪਰੌਂਠੀ ਲਾਹ ਕੇ ਦੇਣ ਲੱਗੇ ਤੇ ਜੱਸੀ ਪਤਾ ਕੀ ਕਹਿੰਦਾ ਵਾ? ਮੰਮੀ ਭਲਾ ਵੇਖੋ ਕਿੱਦਾਂ ਦੀ ਰੈਸਪੀ ਵਾਲੀ ਪਰੌਂਠੀ ਲਾਹ ਕੇ ਦਿੰਦੀ। ਬੰਦਾ ਪੁੱਛੇ ਜੇ ਮੈਂ ਪਨੀਰ ਪਾਉਣ ਲੱਗੀ ਆ। ਹੱਦ ਹੋ ਗਈ ਜੱਸੀ।
ਅੰਮੀ, ਪਨੀਰ ਵਾਲੀ ਪਰੌਂਠੀ ਕਿਸੇ ਦਿਨ ਬਣਾਵਾਂਗੇ ਯਾਰ।
ਲੈ ਐਵੇਂ ਬਣਾ ਲਾਂਗੇ।
ਪਨੀਰ ਵਾਲੀ ਪਰੌਂਠੀ ਹੈ ਨਾ।
ਸਾਡੇ ਜੱਸੀ ਨੇ ਨਾ ਖਾਣੇ ਪੁੱਠੇ ਹੀ ਆ ਤੇ ਪਰੌਂਠੀ ਨੂੰ ਕਹਿੰਦਾ ਰੈਸਪੀ। ਤੇ ਬੰਦਾ ਪੁੱਛੇ ਜੇ ਮੈਂ ਕਿਹੜਾ ਪਨੀਰ ਪਾਉਣ ਲੱਗੀ ਜਾਂ ਕੁਛ ਹੋਰ ਹੈ ਨਾ, ਦੇਸੀ ਘਿਓ ਪਾਉਣ ਲੱਗੀ ਆ।
ਚੱਲ ਅੰਮੀ, ਪਨੀਰ ਵਾਲੀ ਹੈ ਨਾ ਬਣਾਵਾਂਗੇ ਯਾਰ ਪਰੌਂਠੀ, ਆ ਸਕੀਮ ਵਧੀਆ ਦੇ ਦਿੱਤੀ।
ਹੈ ਨਾ?
ਕੋਈ ਗੱਲ ਨਹੀਂ, ਵਕਤ ਤੈਨੂੰ ਪੈਣਾ ਕੋਈ ਨਹੀਂ। ਸਕੀਮਾਂ।
ਵਕਤ ਮੈਨੂੰ ਪਤਾ, ਮੈਂ ਸਕੀਮਾਂ ਦੇ ਪਰ ਵਕਤ ਮੈਨੂੰ ਹੀ ਪੈਂਦਾ ਗਰਮੀ ਵਿੱਚ। ਕੋਈ ਨਹੀਂ, ਸੰਡੇ ਵਾਲੇ ਦਿਨ ਫੇਰ ਆਲੂ ਵਾਲੇ ਪਰੌਂਠੇ ਬਣਾਵਾਂਗੇ, ਠੀਕ ਹੈ?
ਆਹੋ, ਮੇਰੇ ਉਹ ਜੀ ਤੇ ਹੋਣ ਡਿਆ, ਪਰ ਰਹਿਣ ਦੇ, ਕੋਈ ਗੱਲ ਨਹੀਂ।
ਤੇ ਕਿਉਂ, ਮੈਂ ਹੁਣ ਆਪਣੇ ਜਾਣਾ ਨਹੀਂ ਕੰਮ ਤੇ? ਹੁਣ ਮੈਂ ਤੁਹਾਡੇ ਲਈ ਪਰੌਂਠੇ ਲਾਂਦੀ ਰਵਾਂ?
ਠੀਕ ਆ ਭਰਾਵਾ।
ਤੇ ਭਰਾਵਾ ਕੀ ਠੀਕ, ਭਰਾ ਕੀ ਕਰੇ?
ਵਾਸੀਆਂ ਅੱਗੇ ਆਉਣ ਡੀਆਂ ਈ, ਉਹ ਛੇਤੀ ਦੇ ਰੋਟੀ।
ਪਾਣੀ ਪੀ।
ਸੋਵਾਂ ਯਾਰ ਫਿਰ ਮੈਂ।
ਆ ਪਾਣੀ ਪੀ।
ਲਓ ਜੀ, ਵੇਖ ਲਓ, ਪਰੌਂਠੀ ਦੀ ਰੈਸਪੀ ਵੇਖ ਲਈ ਨਾ ਤੁਸੀਂ, ਫੇਰ ਹੁਣ ਇੱਕ ਇੱਕ ਚਮਚਾ ਪਾ ਦਿਓ ਪਰੌਂਠੇ ਦੀ ਰੈਸਪੀ।
ਇਹ
ਬੜਾ ਧੂੰਆਂ ਮਾਰਨ ਡਈ ਏ, ਇਹਨੂੰ ਗੱਲ ਵਾ।
ਘਿਓ ਸੱਟਦਾ ਪਿਆ ਵਾ ਜੀ। ਵੇਖੋ ਜੀ, ਜੱਸੀ ਹੋਣਾਂ ਦੇ ਖਾਣੇ।
ਕਰੋ ਚੈੱਕ ਮੁੰਡਿਓ, ਧੂੰਆਂ ਹੀ ਧੂੰਆਂ ਹੋਇਆ ਪਿਆ ਮੁੰਡਿਓ, ਧੂੰਆਂ ਧੂੰਆਂ ਹੀ।
ਆਹ ਗੱਲ ਕਹਿ ਕੇ ਬਾਕੀ ਅਸੀਂ ਕੋਈ ਵੀਡੀਓ ਮਾੜੀ ਨਹੀਂ ਪਾਉਂਦੇ ਤੇ ਮੇਰੇ ਭਰਾ ਤੇ ਮੇਰੀਆਂ ਭੈਣਾਂ ਕੋਈ ਸਾਨੂੰ ਇਦਾਂ ਦਾ ਕਮੈਂਟ ਨਾ ਦੇਣ।
ਆਹੋ।
ਆਹ ਗੱਲ ਕਿ ਜੱਸੀ ਕਰਦੇ।
ਆਹੋ ਭਰਾਵਾ, ਨਾ ਵੇਖ ਲਓ ਹਨਾ, ਤੁਹਾਨੂੰ ਜੇ ਸਾਡੇ ਕੋਲ ਯਾਰ ਗਲਤੀ ਵੀ ਹੁੰਦੀ ਆ ਨਾ ਜੇ ਵਲੋਗ ਦੇ ਵਿੱਚ, ਤੇ ਭਰਾ ਮੇਰਾ ਮੈਨੂੰ ਕਮੈਂਟ ਕਰਿਆ ਕਰੋ।
ਤੇ ਕੋਈ ਐਵੇਂ ਨਾ ਹਨਾ, ਜੇ ਕੋਈ ਜਿਹੜਾ ਨਿੱਕਾ ਮੋਟਾ ਜਿਹੜਾ ਮਾੜਾ ਚੰਗਾ ਬੋਲਦੇ ਆ ਨਾ, ਇਹ ਵੀ ਨਾ ਬੋਲਿਆ ਕਰੋ।
ਇਹ ਨਾ
ਜਾਂ ਤੇ ਮੈਂ ਹਨਾ ਕੋਈ ਹਨਾ ਲੁੱਚ ਮੰਡਲੀ ਵਾਲਾ ਜਿੱਦਾਂ ਹਨਾ ਕੰਮ ਡਿਆ ਕਰਨ, ਮੈਂ ਤੇ ਇੱਕ ਨੋਰਮਲ ਜਿਹਾ ਫੈਮਿਲੀ ਵਾਲਾ ਕੰਮ ਰੱਖਿਆ ਵਾ। ਤੇ ਥੋੜ੍ਹੇ ਨਾ ਚੰਗੇ ਕਮੈਂਟ ਮਾਰਿਆ ਕਰੋ ਮੇਰੇ ਵੀਰ ਭਰਾ ਸਾਰੇ ਨੇ। ਵੈਸੇ ਚੰਗੇ ਹੀ ਮਾਰਦੇ ਜੇ, ਪਰ ਵਿੱਚੋਂ ਯਾਰ ਕਈ ਕਈ ਨਾ ਨਿਕਲ ਆਉਂਦੇ, ਇੱਕ ਦੋ ਹਨਾ ਨਿਕਲ ਆਉਂਦੇ ਆ, ਪਰ ਫੇਰ ਵੀ
ਸਾਰਿਆਂ ਦੇ ਧੀਆਂ ਭੈਣਾਂ ਹੈਗੀਆਂ ਵਾ।
ਆਹੋ, ਪਰ ਨਾ ਕਮੈਂਟ ਥੋੜ੍ਹੇ ਨਾ ਵੀਰ ਭਰਾ ਮੇਰੇ ਚੰਗੇ ਮਾਰਿਆ ਕਰੋ ਯਾਰ, ਇਦਾਂ ਫਿਰ ਚੰਗੇ ਨਹੀਂ ਲੱਗੀਦਾ। ਮੈਂ ਕਿਹੜੀ ਕੋਈ ਤੁਹਾਡੇ ਹੱਥ ਨਾ ਮਾੜੀ।
ਵਿਊ ਲੈਣੇ ਆ, ਪਤਾ ਯੂਟਿਊਬ ਤੋਂ ਵਿਊ ਮਿਲਦੇ ਆ ਸਾਰਿਆਂ ਨੂੰ।
ਇੱਕ ਰੋਸਟਰ ਜਿਹੜੇ ਆ, ਇਹ ਵੀ ਬੜੀ ਰੋਸਟਿੰਗ ਡੇ ਕਰਨ। ਨਹੀਂ, ਬੰਦਾ ਪੁੱਛੇ ਮਾੜੀ ਚੰਗੀ ਕੋਈ ਵੀਡੀਓ ਪਾਈ ਆ? ਚੱਲ ਜਿੰਨੇ ਕੁ ਜੋਗਾ ਨਾ, ਜਿੰਨੀ ਕੁ ਮੈਨੂੰ ਹਨਾ ਸਿਆਣਪ ਹੈਗੀ ਆ, ਤੇ ਮੈਂ ਉਸ ਹਿਸਾਬ ਨਾਲ ਆਪਣੇ ਉਹ ਤੋਂ ਵੱਧ ਕੇ ਮੈਂ ਆਪਣੀ ਵੀਡੀਓ ਥੋੜ੍ਹੀ ਸਿਆਣਪਣ ਵਾਲੀ ਥੋੜ੍ਹੀ ਪਾਉਂਦਾ ਵਾਂ ਕਿ ਹਨਾ ਜਿਹ 'ਚ ਥੋੜ੍ਹਾ ਬਹੁਤਾ ਨਾ ਓਡ ਜਿਹਾ ਨਾ ਲੱਗੇ ਤੁਹਾਨੂੰ। ਮੈਂ ਜਿੰਨੀ ਵਧੀਆ ਤੋਂ ਵਧੀਆ ਹੋ ਸਕੇ ਮੈਂ ਉਨੀ ਵੀਡੀਓ ਵਧੀਆ ਪਾਉਂਦਾ, ਪਰ ਫਿਰ ਵੀ ਕਈ ਨਾ ਰੋਸਟਰ ਦੇ ਥੋੜ੍ਹੇ ਕੰਮ ਥੋੜ੍ਹੇ ਭੂਏ ਚੜ੍ਹ ਜਾਂਦੇ ਆ।
ਰੋਸਟ ਨਹੀਂ, ਰੋਸਟ ਕਿਹੜੇ ਆਪਣੇ ਮਤਲਬ ਪੱਲਿਓਂ ਦੇਣ ਡੇ ਸਾਨੂੰ ਕੁਛ ਜਾਂ ਆਪਣੇ ਪੱਲਿਓਂ ਵਿਊ ਦੇਣ ਡੇ ਆ? ਇਹਨਾਂ ਨੂੰ ਤੇ ਯੂਟਿਊਬ ਵੱਲੋਂ ਹੀ ਸਭ ਕੁਛ ਮਿਲਦਾ ਵਾ।
ਇਹ ਪਰ ਫਿਰ ਵੀ ਨਾ ਹਨਾ ਇਦਾਂ ਫਿਰ ਬੰਦੇ ਦੇ ਨਾ ਦਿਲ ਜਿਹਾ ਟੁੱਟ ਜਾਂਦਾ ਜਦੋਂ ਹਨਾ ਇੰਨੀ ਰੀਝ ਨਾਲ ਨਾ
ਬੱਚੇ ਦਾ ਸ਼ੌਂਕ ਵਾ, ਆਹ ਬੱਚੇ ਦਾ ਸ਼ੌਂਕ ਵਾ ਤੇ ਲੋਕੀ ਬੱਚੇ ਦਾ ਸ਼ੌਂਕ ਪੂਰਾ ਨਹੀਂ ਹੋਣ ਦੇਣ ਡੇ।
ਜਦੋਂ ਇੰਨੀ
ਮਤਲਬ ਬੋਲਦੇ ਪਏ ਨੇ ਵੱਧ ਘੱਟ।
ਜਦੋਂ ਇੰਨੀ ਰੀਝ ਨਾਲ ਯਾਰ ਵਲੋਗ ਬਣਾਈਏ ਤੇ ਉੱਤੋਂ ਹਨਾ ਰੋਸਟਰ ਕਹਿ ਦੇਣ ਆਹ ਫਲਾਂ ਢੀਂਗ ਨੇ ਆਹ ਕਰਤਾ ਨਾ, ਗੱਲ ਬੜੀ ਚੁੱਕਦੇ ਆ। ਤੇ ਫਿਰ ਨਾ ਯਾਰ ਸਹੀ ਜਿਹਾ ਨਹੀਂ ਲੱਗਦਾ, ਕਿਉਂਕਿ ਮੈਂ ਹਨਾ ਕੋਈ ਮਾੜੀ ਚੰਗੀ ਤੇ ਏਡੀ ਵੀਡੀਓ ਪਾਉਣ ਨਹੀਂ ਡਿਆ। ਸਭ ਚੰਗੀਆਂ ਵੀਡੀਓ, ਪਤਾ ਨਹੀਂ ਕਿੰਨਾ ਕਿੱਥੇ ਤੱਕ ਗੱਲ ਪਹੁੰਚਾ ਦਿੰਦੇ, ਨਾ ਕੋਈ ਮੂੰਹ ਨਾ ਸਿਰ ਗੱਲ ਦਾ। ਤੇ ਭਰਾ ਮੇਰੇ ਹਨਾ ਇਦਾਂ ਨਾ ਹੀ ਕਰਿਆ ਕਰੋ ਯਾਰ। ਤੇ ਜਾਂ ਹੋਵੇ ਨਾ ਮੈਂ ਪੂਰਾ ਐਂ ਲੁੱਚ ਮੰਡਲੀ ਵਾਲਾ ਕੰਮ ਡਿਆ ਕਰਨ, ਕੋਈ ਨਹੀਂ ਮੂੰਹ ਸਿਰ ਖੇ ਹੈ ਹੀ ਨਹੀਂ ਵੀਡੀਓ ਦਾ ਫਲਾਣ ਢੀਂਗ, ਮੈਂ ਵੀ ਰਵਾ ਤਵਾ ਬੋਲੀ ਜਾਣ ਡਿਆ ਜਾਂ ਮੈਂ ਮਤਲਬ ਦਾ ਬੋਲੀ ਦਾ ਵਿੱਚ ਅਸੀਂ ਵਲੋਗ ਦੇ ਤੇ ਮਤਲਬ ਦਾ ਤੁਹਾਨੂੰ ਦੱਸੀ ਦਾ ਕਿ ਅੱਜ ਅਸੀਂ ਆਹ ਕਰਨ ਲੱਗੇ, ਉਹ ਕਰਨ ਲੱਗੇ। ਭਰਾ ਮੇਰਾ ਥੋੜ੍ਹਾ ਨਾ ਨਾ ਕਰਿਆ ਕਰੋ ਇਦਾਂ, ਜਿਹੜੇ ਮੇਰੇ ਵੀਰ ਭਰਾ ਜਿਹੜੇ ਹੈਗੇ ਆ। ਤੇ ਸਭ ਤੋਂ ਵੱਧ ਰੋਸਟਰਾਂ ਨੂੰ ਉਹ ਵੀ ਨਾ ਮੇਰੇ ਵੀਰ ਭਰਾ ਕਰਿਆ ਕਰਨ। ਲੋ ਵੀ ਮੰਮੀ ਰੋਟੀ ਲੈ ਕੇ ਆ ਗਏ ਆ। ਮਾਂ ਮੇਰੀ ਚਾਰ ਰੋਟੀਆਂ ਰੱਖ ਦੇ, ਚਾਰ ਨਾਲ ਸਾਥ ਮੇਂ ਪੌਆ ਚਾਹ, ਪੌਆ ਦੂਧ ਆ ਨਾ, ਪੌਆ ਚਾਹ ਹੈ। ਸਵੇਰੇ ਸਵੇਰੇ ਚਾਹ ਨਾਲ ਕੌਣ ਕੌਣ ਪਰੌਂਠੀ ਖਾਂਦਾ, ਕਮੈਂਟਾਂ 'ਚ ਦੱਸਿਓ ਮੈਨੂੰ, ਠੀਕ ਜੇ ਨਾ ਸਾਰੇ ਵੀਰ ਭਰਾ ਜਾਂ ਭੈਣਾਂ ਮੇਰੀਆਂ ਨੂੰ ਦੱਸਿਓ ਜਿਹੜੀਆਂ ਸਵੇਰੇ ਸਵੇਰੇ ਚਾਹ ਨਾਲ ਪਰੌਂਠੀ ਜਿਨ੍ਹਾਂ ਨੂੰ ਫੇਵਰੇਟ ਲੱਗਦੀ ਹੈ। ਲੋ ਵੀ ਚੱਲੇ ਡੈਡੀ ਹੋਣੀ ਤੇ ਮੰਮੀ ਹੋਣੀ ਕੰਮ ਤੇ। Bye bye daddy, mummy. ਧੁੱਪ ਅੱਜ ਫੇਰ ਵਾਹਵਾ ਚੜ੍ਹ ਗਈ ਹੈ। ਰਾਤੀ ਵੇਖ ਲਓ ਕਿੰਨਾ ਬੱਦਲ ਸੀ, ਧੁੱਪ ਹੁਣ ਵੇਖ ਲਓ ਕਿੰਨੀ ਚੜ੍ਹ ਗਈ। ਕੰਮ ਡੈਡੀ ਧੁੱਪੇ ਦਾ ਕਿ ਛਾਂ ਦਾ ਅੰਦਰ ਦਾ?
ਦੋਵੇਂ ਕੰਮ।
ਦੋਵੇਂ ਆ। ਚੱਲ ਵੇਖ ਲਿਓ, ਪਾਣੀ ਪੂਣੀ ਪੀਂਦੇ ਰਹੋ। ਫਿਰ ਇਹ ਵੇਖ ਲਓ ਕਿੰਨੀ ਧੁੱਪ ਚੜ੍ਹੀ ਤੇ ਹੁਣ ਵੇਖ ਲਓ ਫੇਰ ਮੀਂਹ ਆਉਣਾ ਸਟਾਰਟ, ਨਾਲ ਧੁੱਪ ਵੀ ਚੜ੍ਹੀ ਆ ਤੇ ਮੀਂਹ ਵੀ ਆਉਣ ਡਿਆ। ਵੇਖ ਲਓ ਕੀ ਬਣ ਡਿਆ। ਮੀਂਹ ਰੋਜ਼ ਸ਼ਾਮ ਨੂੰ ਪੈ ਜਾਂਦਾ ਇਸ ਟਾਈਮ ਮੀਂਹ। ਕੱਲ੍ਹ ਵੀ ਐਸ ਟਾਈਮ ਬੱਦਲ ਹੋ ਗਿਆ ਸੀ।
ਲੋ ਵੀ ਮੰਮੀ ਹੋਣੀ ਆ ਗਏ ਆ ਕੰਮ ਤੋਂ ਤੇ ਚਾਹ ਚੂਹ ਪੀ ਕੇ ਹਟੀ ਮੰਮੀ ਤੇ ਫਾਦਰ ਸਾਹਿਬ ਵੀ। ਤੇ ਫਾਦਰ ਸਾਹਿਬ ਆਪਣੇ ਵੇਖਣ ਡਏ ਆ ਰੈਸਲਿੰਗ, ਅੰਡਰਟੇਕਰ ਤੇ ਜੌਨ ਸੀਨਾ ਨਾ ਕਰੀਏ।
ਅੰਡਰਟੇਕਰ ਦਾ ਬਹੁਤ ਦੂਜੇ ਦਾ ਨਹੀਂ ਪਤਾ।
ਦੂਸਰਾ ਜੌਨ, ਰੋਮੋ ਰੇਂਜ, ਰੋਮੋ ਰੇਂਜ, ਰੋਮੋ ਰੇਂਜ।
ਗਰਮੀ ਬੜੀ ਅੱਤ ਕੱਢੀ ਆ।
ਚਾਹ ਚੱਲਣ ਡਈ ਤੇ ਉੱਧਰ ਇਹਦੇ ਵੱਲ ਵੇਖੋ। ਮੈਨੂੰ ਇਹ ਕਿ ਬਿਸਕੁਟ ਮੈਨੂੰ ਪਾ ਦੇਣ ਬਸ, ਬਿਸਕੁਟ ਪਾ ਦੇਣ ਮੈਨੂੰ। ਖਾ ਗਿਆ ਈ। ਹਰਗੁਣ, ਕੀ ਉੱਡਣ ਡਈ ਆ?
ਪਤੰਗ।
ਕੀ?
ਪਤੰਗ।
ਕਿਆ ਪਤੰਗ?
ਪਤੰਗ।
ਆਹੋ। ਕਿ ਕਹਿ ਮੈਨੂੰ ਫੜਾਓ, ਮੈਂ ਵੀ ਉਡਾਉਣੀ ਆ।
ਮੈਂ ਵੀ ਉਡਾਉਣੀ ਆ।
ਆ ਇੱਥੋਂ ਏਦਾਂ ਫੜ, ਏਦਾਂ ਕਰਕੇ। ਘੁੱਟ ਕੇ ਫੜ ਕੇ ਰੱਖ, ਘੁੱਟ ਕੇ।
ਇਹ ਕਹਿੰਦੀ ਗੁੱਡੀ ਉਡਾ ਕੇ ਦੋ। ਲੱਭਣ ਨਹੀਂ ਡਈ। ਉਹਨੇ ਛੱਡ ਨਾ ਦਵੇ।
ਨਹੀਂ ਛੱਡਦੀ।
ਹੱਥ ਨਾ ਮਰਾ ਲਈਂ ਪੁੱਤ।
ਨਹੀਂ, ਉਹ ਗੱਟੂ ਫੜਿਆ ਉਹਨੇ, ਗੱਟੂ ਛੱਡ ਦੇ ਤੂੰ, ਗੱਟੂ ਫੜਿਆ ਵਾ। ਛੱਡ ਦੇ, ਗੱਟੂ ਫੜਿਆ।
ਧਿਆਨ ਅੜੀ, ਹੱਥ ਨਾ ਮਰਾ ਦੇ।
ਨਹੀਂ ਮਾਰਦੇ।
ਕੀ ਹਰਗੁਣ ਪੁੱਤ, ਕੀ ਆ?
ਬੱਬੂ, ਬੱਬੂ।
ਹਾਏ, ਭੱਬੂ ਆ। ਫੜਾਵਾਂ, ਫੜਾਵਾਂ ਤੈਨੂੰ? ਉਹਨੇ ਖਾ ਜਾਣੇ ਤੈਨੂੰ।
ਨਹੀਂ ਖਾਂਦਾ। ਉਹ ਛੋਟਾ ਨਾ।
ਹੈਂ?
ਪਾਲ ਕਰਦਾ ਮੈਨੂੰ।
ਅੱਛਾ, ਮਾਰਨ ਲੱਗਾ ਸੀ? ਚੱਲ ਨਹੀਂ ਮਾਰਦਾ। ਲੋ ਵੀ ਮੰਮੀ ਹੁਣੀ ਡੇ ਉਧਰ ਆਟਾ ਗੁੰਨਣ ਤੇ ਬਾਪੂ ਨੂੰ ਲਸਣ ਕੱਟਣ ਡਾਹਿਆ ਵਾ। ਤੇ ਦੇ ਆ ਕਟਰ ਤੇ ਇੱਧਰ ਆਇਆ ਚਾਚਾ। ਰੀਲ ਐਡਿਟ ਹੋਣ ਡਈ। ਲੋ ਵੀ ਮੰਮੀ ਲਾਉਣ ਡੇ ਤੜਕਾ। ਮੰਮੀ 2 ਮਿੰਟ ਬਾਹਰ ਗਏ ਤੇ ਮੰਮਾ ਕਹਿੰਦੇ ਤੂੰ ਲਾ ਆਣ ਕੇ ਤੜਕਾ। ਅੱਜ ਬਣਨਗੇ ਰਾਜਮਾ ਮੇਰੇ ਫੇਵਰੇਟ। ਕਿਹਦੇ ਕਿਹਦੇ ਫੇਵਰੇਟ ਦੱਸਿਓ ਕਮੈਂਟਾਂ 'ਚ। ਹਾਂ, ਮੈਂ ਕੀ ਬਣਾਉਣ ਡਈ, ਰਾਜਮਾ? ਕਹਿ ਨਹੀਂ, ਕਹਿ ਨਹੀਂ, ਕੜ੍ਹੀ ਚੌਲ।
ਕੜ੍ਹੀ ਚੌਲ ਬਣਾਉਣ ਲੱਗੀ।
ਨਹੀਂ ਨਹੀਂ ਭਰਾਵਾ, ਰਾਜਮਾ ਹੀ ਬਣਦੇ ਆ। ਆਹ ਕੀ ਹੈ ਇਹਦੇ ਵਿੱਚ? ਰਾਜਮਾ ਚ ਭਿਓਏ ਸੀ ਬੜੇ ਆ। ਕੀ ਗੱਲ, ਮਹਿੰਦੀ ਪਾਈ ਵਿੱਚ ਇਹਦੇ?
ਨਹੀਂ, ਇਹਨੇ ਉਬਾਲੇ ਆ।
ਚੈੱਕ ਕਰ। ਨਾਂਦੀ ਡਨ ਹੋ ਜਾਏਗੀ ਹਮ ਅਬ ਖਾ ਕਰ। ਲੋ ਬੱਦਲ ਵਾਲਾ ਮਾਹੌਲ ਹੋ ਗਿਆ ਵਾ ਫੇਰ। ਮੀਂਹ ਆਉਣ ਸ਼ੁਰੂ ਹੋ ਗਿਆ ਵਾ। ਮੀਂਹ ਆ ਗਿਆ ਜੇ। ਆ ਵਕਤੀ ਪਾਇਆ ਭਾਪੇ ਨੇ ਤੇ।
ਭਾਜੀ, ਇੱਧਰ ਵੀ ਕਰੋ ਇਦਾਂ ਹੀ। ਇੱਧਰ ਗੱਦਾ ਚੁੱਕ ਕੇ ਨਾ, ਫੇਰ ਇੱਕ ਵਾਰੀ ਇਹਨੂੰ ਚੁੱਕ ਲਓ, ਫੇਰ ਉਹ ਚੱਜਣਾ ਨਹੀਂ ਆ ਭਾਜੀ, ਇਹਨੂੰ ਕੱਢੋ ਤਾਂ ਬਾਹਰ। ਨਹੀਂ ਨਾ ਹੋਇਆ।
ਹਾਂ।
ਵਕਤੀ ਪਾਇਆ ਵਾ, ਕੀੜੀਆਂ ਮਾੜੀਆਂ ਜਿਹੀਆਂ ਚੜ੍ਹ ਗਈਆਂ ਤੇ ਸਾਰਾ ਬੈੱਡ ਹੀ ਖਿਲਾਰਤਾ ਫੜ ਕੇ ਇਹਨਾਂ ਨੇ।
ਛਿੱਤਰ ਨਾ ਖਾ ਲਈਂ, ਤੇਰੀ ਵਜ੍ਹਾ ਕਰਕੇ ਹੁੰਦਾ ਸਾਰਾ ਕੰਮ।
ਤੂੰ ਨਮਕੀਨ ਖਾਣਾ ਵਾ ਨਾ?
ਹਾਂ, ਹੋਰ ਕੁਝ।
ਉਹੀ ਕੀੜੇ ਦੀ ਮਾਂ।
ਲੋ ਵੀ ਆ ਗਈ ਏ ਰੋਟੀ। ਅੱਜ ਬਣੇ ਰਾਜਮਾ ਚੌਲ। ਟੇਸਟ ਆ ਚਾਚਾ? ਗਰਮ ਗਰਮ ਪਾ ਲਏ ਮੂੰਹ 'ਚ। ਆਉਣ ਦੋ, ਆਉਣ ਦੋ ਚਾਚੀ ਜੀ, ਆਉਣ ਦੋ।
ਬਾਊ ਨੇ ਖਾਣੇ।
ਲੋ ਵੀ ਰੋਟੀ ਤੇ ਸਾਰਿਆਂ ਨੇ ਖਾ ਲਈ ਆ, ਹੁਣ ਮੰਮੀ ਡਈ ਖਾਣ।
ਚਾਚਾ ਚੱਲਿਆ ਵਾ ਘਰੇ। ਮੀਂਹ ਆ ਰਿਹਾ ਹੈ। ਕੀ ਆ ਪੁੱਤ?
ਕਿੰਨਾ ਮੀਂਹ ਆਉਂਦਾ ਈ।
ਹਾਏ, ਮੀਂਹ ਆਉਂਦੇ ਕਿੰਨਾ। ਚੱਲੇ ਜੇ? ਕਰ ਆਵਾਂ ਮੋੜ ਤੱਕ ਹੋਰ? ਓਕੇ ਫਿਰ। ਤੇ ਚੱਲੀਏ ਹੁਣ ਅਸੀਂ ਘਰੇ। ਮਾੜਾ ਗਾਂਹ ਕਰਨ ਆਏ ਆ ਕਿਉਂਕਿ ਹੈ ਨਾ ਫਿਰ ਕੱਲਾ ਸੀ ਚਾਚਾ ਤੇ ਫਿਰ ਰਾਹ 'ਚ ਹਨੇਰਾ ਬਹੁਤ ਜ਼ਿਆਦਾ। ਮੈਂ ਚੱਲ ਗਾਂਹ ਕਰ ਆਈਏ। 2 ਮਿੰਟਾਂ ਦੇ ਵਿੱਚ, 2 ਮਿੰਟਾਂ ਦੇ ਵਿੱਚ ਵਿੱਚ ਸੜਕ ਐਂ ਗਿੱਲੀ ਕਰਤੀ। ਮੀਂਹ ਹੁਣ ਹੀ ਬੜਾ ਡਿਆ, ਪਤਾ ਨਹੀਂ ਬਟਾਲੇ ਕੀ ਗੱਲ ਵਾ। ਤੇ ਲੋ ਵੀ ਹੁਣ ਅਸੀਂ ਚਾਚੇ ਨੂੰ ਛੱਡ ਕੇ ਆ ਗਏ ਆ ਤੇ ਮੈਂ ਲੰਮੇ ਪਿਆ 2 ਮਿੰਟ ਤੇ ਪਰਨਾ ਮੇਰਾ ਹਿੱਲ ਗਿਆ ਵਾ। ਤੇ ਲੈ ਸੀ ਕਹਿੰਦੀ ਮੰਮੀ। ਤੇ ਬਾਕੀ ਨਾ ਤੁਹਾਨੂੰ ਦੱਸਿਆ ਹੀ ਅੱਜ ਨਾ ਰੋਸਟਰਾਂ ਬਾਰੇ ਹੈ ਨਾ, ਕੀ ਮਾਹੌਲ ਚਾਲ ਕੀ ਨਹੀਂ। ਤੇ ਬਾਕੀ ਨਾ ਮੇਰੇ ਰੋਸਟਰ ਨਹੀਂ, ਚਲੋ ਹੈ ਨਾ, ਮੇਰੀਆਂ ਮਾਵਾਂ ਭੈਣਾਂ ਜਿਹੜੀਆਂ ਨਾ ਕਮੈਂਟ ਕਰਦੇ ਆ, ਤੇ ਵੈਸੇ ਅੱਵਲ ਤੇ ਚੰਗੇ ਕਮੈਂਟ ਆਉਂਦੇ ਸਾਰੇ, ਮਾੜੇ ਵੈਸੇ ਕੋਈ ਨਹੀਂ ਕਰਦਾ। ਤੇ ਉਹ ਤੁਹਾਡਾ ਧੰਨਵਾਦ ਆ ਬਹੁਤ ਜ਼ਿਆਦਾ। ਜਿਹੜੇ ਇੱਕ ਦੋ ਕਰਦੇ ਨਾ ਵਿੱਚ, ਤੇ ਉਹ ਵੀ ਮੇਰੇ ਭਰਾ ਨਾ ਕਰਿਆ ਕਰੋ। ਜਿਹੜੇ ਮੇਰੇ ਵੀਰ ਭਰਾ ਕਰਦੇ ਨਾ, ਚੰਗੇ ਕਮੈਂਟ ਕਰਿਆ ਕਰੋ। ਜੇ ਮੇਰੀ ਕੋਈ ਗਲਤੀ ਹੁੰਦੀ ਆ ਨਾ, ਤੇ ਮੈਨੂੰ ਦੱਸਿਆ ਕਰੋ, ਕਿਉਂਕਿ ਮੈਂ ਵੀ ਤੁਹਾਡੇ ਪੁੱਤਾਂ ਵਰਗਾ ਹੀ ਆ, ਤੁਸੀਂ ਮੈਨੂੰ ਸਮਝਾ ਸਕਦੇ ਜੇ। ਮੈਂ ਤੁਹਾਡੇ ਬੱਚਿਆਂ ਵਰਗਾ, ਮੈਨੂੰ ਜ਼ਰੂਰ ਦੱਸਿਆ ਕਰੋ ਕਿ ਹਾਂ ਜੱਸ, ਤੇਰੇ ਕੋਲ ਆਹ ਗਲਤੀ ਹੋਈ ਆ, ਤੂੰ ਆਹ ਚੀਜ਼ ਦੀ ਸੁਧਾਰ ਕਰਨੀ ਆ। ਫਿਰ ਮੈਂ ਉਹ ਚੀਜ਼ ਦੀ ਸੁਧਾਰ ਕਰਾਂ, ਫਿਰ ਇੱਦਾਂ ਨਾ ਪ੍ਰਾਊਡ ਜਿਹਾ ਫੀਲ ਹੁੰਦਾ। ਹਾਂ, ਥੋੜ੍ਹਾ ਯਾਰ ਕਮੈਂਟ ਕਰਕੇ ਮਤਲਬ ਕਿ ਇਹ ਦੱਸਿਆ ਕਰੋ ਕਿ ਹਾਂ ਪੁੱਤ, ਤੂੰ ਆਹ ਗਲਤੀ ਕੀਤੀ ਤੇ ਆਹ ਚੀਜ਼ ਦੀ ਸੁਧਾਰ ਕਰ। ਫਿਰ ਨਾ ਪ੍ਰਾਊਡ ਫੀਲ ਹੁੰਦਾ ਯਾਰ। ਫਿਰ ਹੁੰਦਾ ਕਿ ਹਾਂ, ਮੇਰੀ ਮਾਂ ਭੈਣ ਨੇ, ਮੇਰੇ ਭਰਾ ਨੇ ਮੈਨੂੰ, ਮੇਰੇ ਜਿਹੜੇ ਪਿਓਆਂ ਦੇ ਬਜ਼ੁਰਗਾਂ ਨੇ ਆਹ ਕਿਹਾ ਉਹ ਗੱਲ ਨੂੰ, ਤੇ ਮੈਂ ਇਹ ਚੀਜ਼ ਦੀ ਸੁਧਾਰ ਕਰਾਂ। ਤੇ ਫਿਰ ਇੱਦਾਂ ਪ੍ਰਾਊਡ ਫੀਲ ਹੁੰਦਾ ਵਾ। ਤੇ ਇੱਦਾਂ ਹੀ ਹੈ ਨਾ ਕਮੈਂਟ ਸੁਧਾਰ ਵਾਲੇ ਵੀ ਦੱਸਿਆ ਕਰੋ ਕਿ ਹਾਂ, ਜਿਹ 'ਚ ਮੇਰੀ ਗਲਤੀ ਹੁੰਦੀ ਉਹ ਵੀ ਕਰਿਆ ਕਰੋ ਕਿ ਹਾਂ ਜੱਸ, ਤੂੰ ਆਹ ਗਲਤੀ ਕੀਤੀ ਆ। ਤੇ ਬਾਕੀ ਚੰਗੇ ਤੋਂ ਚੰਗੇ ਕਮੈਂਟ ਕਰਿਆ, ਸਤਿਕਾਰ ਕਰਿਆ ਕਰੋ ਤੇ ਸਤਿਕਾਰ ਲਿਆ ਕਰੋ। ਤੇ ਬਾਕੀ ਜੀ ਵਲੋਗ ਨੂੰ ਕਰ ਦਿਓ ਤੁਸੀਂ ਆਪਣਾ ਲਾਈਕ ਤੇ ਸ਼ੱਕਰਪਾਰਾ ਕਰਕੇ ਜਾਇਓ ਚੈਨਲ ਨੂੰ, ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ, ਕਿਉਂਕਿ ਰੋਜ਼ ਤੁਹਾਨੂੰ ਪਤਾ ਹੁਣ ਵਲੋਗ ਆਉਂਦੇ ਰਹਿੰਦੇ ਆ। ਤੇ ਸ਼ੇਅਰ ਵੀ ਕਰ ਦਿਓ। ਤੇ ਮਿਲਦੇ ਆ ਆਪਾਂ ਅਗਲੇ ਵਲੋਗ 'ਚ। Till then, bye bye, take care.